ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ ਗਉੜੀ ਰਾਗ ਦੇ ਵਿੱਚ। ਭਗਤ ਕਬੀਰ ਸਾਹਿਬ ਜੀ ਦੇ ਸ਼ਬਦ 27 ਸ਼ਬਦ ਸੰਪੂਰਨ ਹੋਏ ਸੀ। 28ਵਾਂ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ। 329 ਅੰਗ ਤੇ ਭਗਤ ਜੀ ਦੇ ਆ ਸ਼ਬਦ ਸੁਭਾਇਮਾਨ ਹਨ। ਆਓ ਭਗਤ ਜੀ ਦੀ ਰਸਨਾ ਤੋਂ ਭਾਈ ਸਰਵਣ ਕਰੀਏ ਜੀ। ਗਉੜੀ ਕਬੀਰ ਜੀ ਮਨ ਕਾ ਸੁਭਾਉ ਮਨੇ ਵਿਆਪੀ, ਮਨੇ ਮਾਰ ਕਵਣ ਵਿਧ ਥਾਪੀ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਉਚਾਰਨ ਕਰਦੇ ਹੋਏ ਮਨ ਬਾਰੇ ਵਰਣਨ ਕਰਦੇ ਹਨ। ਮਨ ਕਾ ਸੁਭਾਉ ਮਨੇ ਵਿਆਪੀ, ਮਨੇ ਮਾਰ ਕਵਣ ਵਿਧ ਸਿੱਧ ਥਾਪੀ। ਭਗਤ ਜੀ ਕਹਿੰਦੇ, ਇਹ ਭਾਈ ਜਦੋਂ ਇਹ ਮਨ ਤਾਂ ਸਾਡੇ ਮਨ ਦਾ ਸੁਭਾਅ ਹੈ। ਕਹਿੰਦੇ ਮਨ ਜਿਹੜਾ ਹੈ ਉਹ ਮਨ ਦੇ ਪਿੱਛੇ ਹੀ ਇਸ ਸਾਰੀ ਉਮਰ ਮਨੁੱਖ ਚੱਲਦਾ ਹੈ। ਤੇ ਬਚਨ ਕਰਦੇ ਹਨ ਭਗਤ ਜੀ, ਮਨ ਨੂੰ ਮਾਰਨ ਦੇ ਨਾਲ ਭਗਤ ਜੀ ਕਹਿੰਦੇ ਕੁਝ ਵੀ ਪ੍ਰਾਪਤੀ ਨਹੀਂ ਹੋਣੀ। ਮਨ ਮਾਰੇ ਕਵਣ ਵੀ ਸਿੱਧ ਥਾਪੀ, ਕਹਿੰਦੇ ਸਿੱਧੀ ਦੀ ਪ੍ਰਾਪਤੀ ਨਹੀਂ ਹੈ, ਕਿਉਂਕਿ ਮਨ ਦੇ ਸੁਭਾਅ ਦੇ ਮੁਤਾਬਿਕ ਹੀ ਮਨੁੱਖ ਜ਼ਿੰਦਗੀ ਵਿੱਚ ਦੌੜ ਭੱਜ ਕਰਦਾ ਹੈ। ਕਿਉਂਕਿ ਜੋ ਸਾਡੇ ਮਨ ਦਾ ਸੁਭਾਅ ਹੁੰਦਾ ਹੈ ਉਹ ਮਨ ਵਿੱਚ ਅੰਦਰੋਂ ਫੁਰਨੇ ਪੈਦਾ ਕਰਦਾ ਹੈ ਤੇ ਉਹ ਮਨ ਦੇ ਫੁਰਨਿਆਂ ਦੇ ਮੁਤਾਬਕ ਹੀ ਸਾਡੇ ਸਰੀਰ ਦੀ ਦੌੜ ਭੱਜ ਹੁੰਦੀ ਹੈ।
ਜਿਵੇਂ ਮਨ ਅੰਦਰੋਂ ਸੁਭਾਅ ਮੁਤਾਬਕ ਫੁਰਨਿਆਂ ਨੂੰ ਪੈਦਾ ਕਰਦਾ ਹੈ, ਤਿਵੇਂ ਹੀ ਮਨੁੱਖ ਪ੍ਰਾਨੀ ਜਗਿਆਸੂ ਭੱਜਦਾ ਦੌੜਦਾ ਹੈ। ਇਹ ਭਗਤ ਜੀ ਇਸ ਪਰਥਾਏ ਬਚਨ ਕਰਦਿਆਂ ਮਨੇ ਮਾਰ, ਕਹਿੰਦੇ ਮਨ ਨੂੰ ਮਾਰਨ ਦੇ ਨਾਲ ਵੀ ਕੁਝ ਵੀ ਨਹੀਂ ਪ੍ਰਾਪਤ ਹੋਣਾ। ਕਮਨ ਸਿੱਧ ਥਾਪੀ, ਕਹਿੰਦੇ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ। ਕਵਣ ਸੋ ਮਨ ਜੋ ਮਨ ਮਾਰੈ। ਕਿਹੜੀ ਚੀਜ਼ ਹੈ ਭਗਤ ਜੀ ਕਹਿੰਦੇ ਜਿਹੜੀ ਮਨ ਨੂੰ ਮਾਰਦੀ ਹੈ? ਮਨ ਕੋ ਮਾਰ ਕੋ ਕਿਸ ਤਾਰੈ। ਕਹਿੰਦੇ ਮਨ ਨੂੰ ਮਾਰਨ ਦੇ ਨਾਲ ਕਿਵੇਂ ਪਾਰੋ ਤਾਰਾ ਆਉਣਾ ਹੈ? ਭਗਤ ਜੀ ਕਹਿੰਦੇ ਮਨ ਕੋ ਮਾਰ ਕਹੋ ਕਿਸ ਤਾਰੈ। ਕਿਹੜੀ ਚੀਜ਼ ਹੈ ਜਿਹੜੀ ਮਨ ਨੂੰ ਮਾਰਨ ਦੇ ਨਾਲ ਤਰਦੀ ਹੈ? ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ ਜੀ, ਮਨ ਅੰਤਰ ਬੋਲੇ ਸਭ ਕੋਈ। ਕਹਿੰਦੇ ਜੋ ਅਸੀਂ ਬੋਲਦੇ ਆ ਨਾ, ਉਹ ਮਨ ਹੀ ਸਾਡਾ ਬੋਲਦਾ ਹੈ। ਜੋ ਸਾਡਾ ਜੀਭ ਬੋਲਦੀ ਹੈ ਨਾ, ਜੀਭ, ਉਹ ਮਨ ਦੇ ਵਿੱਚੋਂ ਵਿਚਾਰ ਪੈਦਾ ਹੁੰਦੇ ਹਨ, ਫਿਰ ਅਸੀਂ ਜੀਭ ਰਾਹੀਂ ਬੋਲਦੇ ਹਾਂ। ਸਾਡਾ ਮੁਖ ਬੋਲਦਾ, ਮੂੰਹ ਬੋਲਦਾ। ਕਹਿੰਦੇ ਉਹ ਮਨ ਦੇ ਅੰਦਰੋਂ ਹੀ ਅੰਦਰੋਂ ਹੀ ਫੁਰਨਾ ਪੈਦਾ ਹੁੰਦੇ ਹਨ, ਉਹ ਵਿਚਾਰ ਪੈਦਾ ਹੁੰਦੇ ਹਨ। ਮਨ ਅੰਤਰ ਬੋਲੇ ਸਭ ਕੋਈ। ਕਹਿੰਦੇ ਜੋ ਮਨ ਅੰਦਰੋਂ ਬੋਲਦਾ ਉਹੀ ਮਨੁੱਖ ਬਾਹਰ ਬੋਲਦਾ, ਉਵੇਂ ਦੀ ਉਹਦੀ ਬਿਰਤੀ ਬਣਦੀ ਹੈ। ਮਨ ਦੀ ਬਿਰਤੀ ਦੇ ਮੁਤਾਬਕ ਹੀ ਮਨੁੱਖ ਦੇ ਬੋਲ ਨਿਕਲਦੇ ਹਨ। ਜਿਵੇਂ ਦੀ ਸੋਚ ਕਹਿੰਦੇ ਨਾ ਆਪਾਂ, ਸੋਚ ਹੁੰਦੀ ਆ, ਸੋਚ ਮਨ ਹੀ ਬਣਾਉਂਦਾ, ਮਨ ਅੰਦਰੋਂ ਸੋਚਦਾ, ਫਿਰ ਮਨੁੱਖ ਬਾਹਰ ਬੋਲਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਅੰਤਰ ਮਨ ਅੰਤਰ ਬੋਲੇ ਸਭ ਕੋਈ। ਮਨ ਜਿਹੜਾ ਅੰਤਰ ਪੈਦਾ ਕਰਦਾ, ਉਹ ਬੋਲਣ ਨੂੰ ਫਿਰ ਮਨੁੱਖ ਬੋਲਦਾ। ਮਨ ਮਾਰੇ ਬਿਨ ਭਗਤ ਨਾ ਹੋਈ। ਕਹਿੰਦੇ ਮਨ ਨੂੰ ਮਾਰਨ ਦੇ ਨਾਲ ਕਿੱਥੋਂ ਮਾਰਨਾ ਮਨ ਨੂੰ? ਜੇ ਪੱਕੇ ਤੌਰ ਤੇ ਮਨ ਮਰ ਜਾਵੇ ਫਿਰ ਬੰਦਾ ਬੋਲ ਹੀ ਨਹੀਂ ਸਕਦਾ। ਭਗਤ ਜੀ ਕਹਿੰਦੇ ਮਾੜੇ ਫੁਰਨਿਆਂ ਤੋਂ ਮਨ ਨੂੰ ਮਾਰਨਾ। ਮਨ ਦੇ ਇਹ ਨਹੀਂ ਕਿ ਮਨ ਖਤਮ ਹੀ ਕਰ ਦੇਣਾ ਸੀ, ਮਾੜੀ ਸੁਰਤੀ ਬਿਰਤੀ ਜਿਹੜੀ ਆ ਉਹ ਖਤਮ ਕਰਨੀ ਹੈ ਮਨ ਦੀ, ਕਿ ਮਨ ਜਿਹੜਾ ਉਹ ਵਿਕਾਰਾਂ ਨੂੰ ਨਾ ਪੈਦਾ ਕਰੇ। ਮਨ ਜਿਹੜਾ ਉਹ ਸੰਸਾਰੀ ਇੱਛਾਵਾਂ ਨੂੰ ਪ੍ਰਗਟ ਕਰਦਾ, ਉਹ ਮਨ ਦੇ ਵਿੱਚੋਂ ਹੀ ਸਾਰੀਆਂ ਇੱਛਾਵਾਂ ਪ੍ਰਗਟ ਹੁੰਦੀਆਂ ਨੇ, ਜਿਹੜੀਆਂ ਇੱਛਾ ਨੂੰ ਪੂਰਨ ਕਰਨ ਵਾਸਤੇ ਅਸੀਂ ਜ਼ਿੰਦਗੀ ਵਿੱਚ ਦੌੜ ਭੱਜ ਕਰਦੇ ਹਾਂ, ਉਹ ਮਨ ਦੀਆਂ ਇੱਛਾਵਾਂ ਹੁੰਦੀਆਂ ਹਨ ਜਿਹੜੀਆਂ ਨੂੰ ਪੂਰੀਆਂ ਕਰਨੀਆਂ ਚਾਹੁੰਦੇ ਹਾਂ ਅਸੀਂ। ਚਾਹੁੰਦੇ ਪੂਰੀਆਂ ਕਰਨੀਆਂ ਚਾਹੁੰਦੇ ਹੀ ਅਸੀਂ ਗਲਤ ਰਸਤੇ ਤੇ ਪੈ ਜਾਂਦੇ ਹਾਂ।
ਮਨ ਦੀਆਂ ਇੱਛਾ ਹੁੰਦੀਆਂ ਨੇ ਜਿਹੜੀਆਂ ਪੂਰੀਆਂ ਕਰਨ ਵਾਸਤੇ ਅਸੀਂ ਬੜਾ ਕੁਛ ਕਰਦੇ ਹਾਂ, ਝੂਠ ਸੱਚ ਬੋਲਦੇ ਹਾਂ, ਝੂਠ ਬੋਲਦੇ ਹਾਂ, ਕਈ ਤਰ੍ਹਾਂ ਦੇ ਧੰਦੇ ਬਣਾਉਂਦੇ ਹਾਂ, ਕੰਮ ਕਰਦੇ ਹਾਂ। ਉਹ ਮਨ ਦੀਆਂ ਇੱਛਾ ਹੀ ਹੁੰਦੀਆਂ ਕਿ ਸਾਡੀਆਂ ਪੂਰੀਆਂ ਹੋ ਜਾਣ। ਮਨ ਮਾਰੇ ਬਿਨ ਭਗਤ ਨਾ ਹੋਈ। ਕਹਿੰਦੇ ਇਸ ਮਾੜੀਆਂ ਇੱਛਾਵਾਂ ਤੋਂ, ਮਾੜੇ ਕੰਮਾਂ ਤੋਂ ਮਨ ਨੂੰ ਹਟਾ ਕੇ ਮਾਰਨਾ, ਮਾਰ ਕੇ ਉਹਦੇ ਚਰਨਾਂ ਵਿੱਚ ਰੱਖਣਾ, ਫਿਰ ਭਗਤੀ ਹੁੰਦੀ ਹੈ। ਮਨ ਮਾਰੇ ਬਿਨ ਭਗਤ ਨਾ ਹੋਈ। ਕਹੋ ਕਬੀਰ ਜੋ ਜਾਣੈ ਭਇਓ, ਮਨ ਮਧਸੂਦਨ ਤ੍ਰੈ ਭਵਨ ਦੇਉ। ਕਬੀਰ ਸਾਹਿਬ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹੋ ਕਬੀਰ ਜੋ ਜਾਣੈ ਭਇਓ। ਕਹਿੰਦੇ ਜਿਹੜਾ ਉਹਨੂੰ ਜਾਣ ਲੈਂਦਾ, ਜਿਹੜਾ ਮਨ ਮਾਰ ਕੇ ਉਹਦੇ ਭੈ ਵਿੱਚ ਆ ਜਾਂਦਾ, ਮਾੜੇ ਪਾਸਿਓਂ ਹਟ ਕੇ ਜਿਹੜਾ ਮਨ ਟਿਕ ਜਾਂਦਾ, ਉਹਦੇ ਚਰਨਾਂ ਵਿੱਚ ਆ ਜਾਂਦਾ ਹੈ। ਮਹਾਨ ਪਾਤਸ਼ਾਹ ਜੀ ਬਚਨ ਕਰਦੇ ਨੇ ਭਗਤ ਜੀ, ਮਨ ਮਧਸੂਦਨ ਪਰਮੇਸ਼ਰ ਹਰੀ ਤ੍ਰੈ ਭਵਨ ਦਿਓ। ਕਹਿੰਦੇ ਉਹ ਤਿੰਨੇ ਲੋਕਾਂ ਦਾ ਦੇਵ ਮਨ ਸੂਦਨ ਤ੍ਰੈ ਭਵਨ ਦੇਵ। ਕਹਿੰਦੇ ਤਿੰਨ ਲੋਕਾਂ ਦਾ ਦੇਵ ਪਰਮਾਤਮਾ, ਉਹਦੇ ਵਿੱਚ ਲੀਨ ਹੋ ਕੇ ਉਹਦੇ ਵਰਗਾ ਹੋ ਜਾਂਦਾ। ਤ੍ਰੈ ਭਵਨ ਪਰਮਾਤਮਾ ਜਿਹਨੂੰ ਤਿੰਨ ਲੋਕਾਂ ਦੇ ਵਿੱਚ ਜਿਹਦਾ ਹੁਕਮ ਚੱਲਦਾ, ਕਹਿੰਦੇ ਉਹਦੇ ਚਰਨਾਂ ਵਿੱਚ ਆ ਟਿਕਦਾ। ਗੌੜੀ ਕਬੀਰ ਜੀ ਅਗਲਾ ਸ਼ਬਦ ਇਸ ਸ਼ਬਦ ਵਿੱਚ ਮਨ ਬਾਰੇ ਦੱਸਦੇ ਹਨ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ, ਓਏ ਜੋ ਦਿਸੇ ਅੰਬਰ ਤਾਰੇ, ਕਿਨ ਓਏ ਚਿਤੇ ਚਿਤਵਨ ਹਾਰੇ। ਭਗਤ ਜੀ ਕਹਿੰਦੇ ਭਾਈ ਜੋ ਦੇਖਦੇ ਆ ਨਾ ਆਕਾਸ਼, ਰਾਤ ਵੇਲੇ ਦੇਖਦੇ ਆ ਸੁੰਦਰ ਤਾਰੇ ਨਜ਼ਰ ਆਉਂਦੇ ਹਨ ਆਕਾਸ਼ ਦੇ ਵਿੱਚ, ਅੰਬਰ ਦੇ ਵਿੱਚ। ਅੰਬਰ ਆਕਾਸ਼ ਨੂੰ ਹੀ ਕਹਿੰਦੇ ਨੇ, ਓਏ ਜੋ ਦਿਸੇ ਅੰਬਰ ਤਾਰੇ। ਤੇ ਸਵਾਲ ਕਰਦੇ ਹਨ ਭਗਤ ਜੀ, ਕਹਿੰਦੇ ਕਿਨ ਓਏ ਚਿੱਤੈ, ਕਹਿੰਦੇ ਕਿੰਨੇ ਉਹਨਾਂ ਨੂੰ ਪੈਦਾ ਕੀਤਾ, ਚਿਤਵਿਆ ਕਿੰਨੇ ਆ ਉਹ ਤਾਰਿਆਂ ਨੂੰ? ਕਹਿੰਦੇ ਉਹ ਸੰਸਾਰ ਸ੍ਰਿਸ਼ਟੀ ਦੇ ਆਕਾਸ਼ ਵਿੱਚ ਉਹ ਤਾਰੇ ਨਜ਼ਰ ਆਉਂਦੇ ਹਨ, ਦੇਖਦੇ ਆ, ਪਰ ਉਹਨਾਂ ਨੂੰ ਪੈਦਾ ਕਰਨ ਵਾਲਾ, ਚਿਤਵਨ ਵਾਲਾ ਕੌਣ ਹੈ? ਕਿਹੜਾ ਹੈ ਸਿਰਜਣਹਾਰ? ਚਿਤਵੇ ਸਿਰਜਣਹਾਰੇ। ਭਗਤ ਜੀ ਕਹਿੰਦੇ ਉਹ ਸਿਰਜਣਹਾਰੇ ਨੇ ਚਿਤਵੇ ਹਨ। ਕਹੋ ਰੇ ਪੰਡਤ ਅੰਬਰ ਕਾਸਿਉ ਲਾਗਾ। ਇੱਕ ਬ੍ਰਾਹਮਣ ਦੇ ਨਾਲ, ਪੰਡਤ ਦੇ ਨਾਲ ਭਗਤ ਜੀ ਇਹ ਗੱਲਾਂ ਕਰ ਰਹੇ ਨੇ, ਵਚਨ ਕਰ ਰਹੇ ਹਨ। ਕਹਿੰਦੇ ਪੰਡਤ ਜੀ, ਉਹ ਆਕਾਸ਼ ਵਿੱਚ ਤਾਰੇ ਵੀ ਕਿਹਦੇ ਚਿਤਵੇ ਹਨ, ਕਿਹਦੇ ਬਣਾਏ ਹੋਏ ਹਨ ਸੁੰਦਰ ਤਾਰੇ? ਤੇ ਅੱਗੇ ਫਿਰ ਕਹਿੰਦੇ ਨੇ, ਕਹਿੰਦੇ ਅੰਬਰ ਕਿਹਦਾ ਬਣਾਇਆ ਭਾਈ? ਹੇ ਪੰਡਤ ਜੀ, ਕਹੋ ਰੇ ਪੰਡਤ ਅੰਬਰ ਕਾਸਿਉ ਲਾਗਾ। ਕਹਿੰਦੇ ਕਿਹਦੇ ਸਹਾਰੇ ਉਹ ਆਕਾਸ਼ ਖੜਾ, ਕਿਹਦੇ ਸਹਾਰੇ ਰੱਬ ਖੜਾ? ਆਕਾਸ਼ ਨੂੰ ਤੱਕਦੇ ਨੇ, ਉਹਦੇ ਥੱਲੇ ਕੋਈ ਥੰਬ ਥੋੜਾ।
ਆਕਾਸ਼ ਜਿਹੜਾ, ਧਰਤੀ ਜਿਹੜਾ ਹੈ, ਕੋਈ ਸਹਾਰਾ ਨਹੀਂ ਗਾ ਉਹਦੇ ਥੱਲੇ, ਜਿਹਦੇ ਟੇਕ ਤੇ ਧਰਤੀ ਖੜੀ ਹੈ, ਆਕਾਸ਼ ਖੜਾ ਹੈ। ਆਕਾਸ਼ ਪਤਾਲ ਇੱਕ ਹੀ ਆਕਾਸ਼ ਥੋੜਾ, ਇੱਕ ਹੀ ਧਰਤੀ ਥੋੜਾ, ਅਨੇਕਾਂ ਹੀ ਧਰਤੀਆਂ ਤੇ ਅਨੇਕਾਂ ਹੀ ਆਕਾਸ਼। ਪਿਆਰੇ ਉਹਦੇ ਸਹਾਰੇ, ਧਰਮ ਦੇ ਸਹਾਰੇ, ਉਹਦੀ ਸ਼ਕਤੀ ਦੇ ਸਹਾਰੇ ਖੜੇ ਹਨ ਉਹ ਮਾਲਕ ਦੀ। ਜਿਹਨੂੰ ਕਹਿੰਦੇ ਨਾ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਅਸੀਂ ਪੜ੍ਹਦੇ ਹਾਂ ਰੋਜ਼ ਜਪਜੀ ਸਾਹਿਬ ਜੀ ਦੇ ਜਾਪ। ਕਹਿੰਦੇ ਧੌਲ ਜਿਹੜਾ ਧਰਮ ਹੈ, ਧੌਲ ਧਰਮ ਦਇਆ ਦਾ ਪੁੱਤਰ ਹੈ। ਜਦੋਂ ਧਰਮ ਦਇਆ ਕਮਾਉਂਦਾ, ਸ੍ਰਿਸ਼ਟੀ ਵਿੱਚ ਲੋਕ ਦਇਆ ਧਾਰਨ ਕਰਦੇ ਹਨ ਤੇ ਧਰਮ ਪੈਦਾ ਹੁੰਦਾ। ਦਇਆ ਦਾ ਪੁੱਤਰ ਹੈ ਧਰਮ, ਦਇਆ ਮਾਂ ਹੈ ਤੇ ਧਰਮ ਪੁੱਤਰ ਹੈ। ਮਹਾਰਾਜ ਜੀ ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਕਹਿੰਦੇ ਦਇਆ ਦਾ ਪੁੱਤਰ ਦਇਆ ਕਮਾਉਂਦਾ ਜਦੋਂ ਮਨੁੱਖ ਫਿਰ ਧਰਮੀ ਬਣਦਾ, ਉਹ ਧਰਮ ਬਣਦਾ, ਉਹਨੂੰ ਧਰਮੀ ਕਹਿ ਸਕਦੇ ਹਾਂ ਜਦੋਂ ਦਇਆ ਪੈਦਾ ਹੁੰਦੀ ਹੈ। ਜੇ ਦਇਆ ਹੀ ਨਹੀਂ ਹਿਰਦੇ ਵਿੱਚ, ਮਨ ਵਿੱਚ, ਫਿਰ ਅਸੀਂ ਧਰਮੀ ਨਹੀਂ ਆ। ਪਹਿਲਾ ਸਵਾਲ ਹੀ ਹੈ, ਪਹਿਲੀ ਵਿੱਚ ਹੀ ਫੇਲ ਹੋ ਜਾਂਦੇ ਹਾਂ ਜਦੋਂ ਅਸੀਂ ਧਰਮੀ ਦਇਆਵਾਨ ਨਹੀਂ ਹੁੰਦੇ। ਓਨਾ ਚਿਰ ਅਸੀਂ ਧਰਮੀ ਨਹੀਂ ਬਣ ਸਕਦੇ। ਦਇਆ ਦੇ ਸਿਰ ਤੇ, ਧਰਮ ਦੇ ਸਿਰ ਤੇ ਆਕਾਸ਼ ਪਤਾਲ ਖੜੇ ਹਨ। ਕੋਈ ਧੌਲਾ ਬਲਦ ਨਹੀਂ ਜਿਹੜਾ ਸਿੰਗਾਂ ਤੇ ਚੁੱਕੀ ਫਿਰਦਾ, ਇਹਨੂੰ ਹੀ ਧਰਮ ਨੂੰ ਹੀ ਧੌਲ ਕਿਹਾ। ਧਰਮ ਧੌਲ ਹੈ, ਦਇਆ ਦਾ ਪੁੱਤਰ ਹੈ, ਜਿਹਦੇ ਸਿਰ ਤੇ ਮਹਾਰਾਜ ਜੀ ਕਹਿੰਦੇ ਧਰਤੀ ਆਕਾਸ਼ ਟਿਕੇ ਹੋਏ ਹਨ। ਪੰਡਤ ਜੀ ਨਾਲ ਭਗਤ ਜੀ ਚਰਚਾ ਕਰਦੇ ਹਨ। ਕਹਿੰਦੇ ਪੰਡਤ ਜੀ ਅਬ ਅੰਬਰ ਕਾਸਿਉ ਲਾਗਾ, ਕਹਿੰਦੇ ਅੰਬਰ ਜਿਹੜਾ ਅੰਬਰ ਹੈ ਨਾ ਆਕਾਸ਼, ਉਹ ਕਿਹਦੇ ਸਿਰ ਤੇ ਭਾਈ ਖੜਾ ਹੈ? ਬੂਝੇ ਬੂਝਣ ਹਾਰ ਸੁਭਾਗਾ, ਕਹਿੰਦੇ ਕੋਈ ਭਾਗਾਂ ਵਾਲਾ ਇਸ ਵਿਧ ਨੂੰ ਜਾਣਦਾ, ਕੋਈ ਭਾਗਾਂ ਵਾਲਾ ਮਹਾਰਾਜ ਜੀ ਕਹਿੰਦੇ ਇਸ ਵਿਧ ਨੂੰ ਜਾਣ ਸਕਦਾ। ਰਹਾਉ। ਭਗਤ ਜੀ ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ, ਸੂਰਜ ਚੰਦ ਕਰੇ ਉਜਿਆਰਾ, ਦੇਖੋ ਕੈਸੀ ਵਿਧ ਹੈ ਮਾਲਕ ਦੀ। ਭਗਤ ਜੀ ਕਹਿੰਦੇ ਪੰਡਤ ਜੀ ਉੱਥੇ ਆਕਾਸ਼ ਹੀ ਨਹੀਂ, ਉੱਥੇ ਸੂਰਜ ਚੰਦ ਵੀ ਹਨ। ਆਕਾਸ਼ ਦੇ ਵਿੱਚ ਸੂਰਜ ਵੀ ਹੈ, ਉਹ ਦਿਨ ਵੇਲੇ ਉਜਾਲਾ ਕਰਦਾ ਹੈ, ਉਹਦੀ ਰੋਸ਼ਨੀ ਕਿੰਨੀ ਹੈ ਸੂਰਜ ਦੀ, ਦਿਨ ਤਾਂ ਹੀ ਚੜ੍ਹਦਾ ਹੈ। ਰਾਤ ਦਾ ਚੰਦਰਮਾ ਜਿਹੜਾ ਚੰਦਰਮਾ ਹੈ ਉਹ ਵੀ ਦੇਖੋ ਉੱਥੇ ਚਾਨਣ ਵੀ ਕਰਦਾ, ਉਹ ਠੰਡ ਵੀ ਦਿੰਦਾ। ਸੂਰਜ ਹੈ, ਉਹਦੀ ਗਰਮੀ ਦੇ ਨਾਲ ਸੰਸਾਰ ਚੱਲਦਾ, ਉਹਦੀਆਂ ਕਿਰਨਾਂ ਦੇ ਨਾਲ ਪੌਦਿਆਂ ਨੂੰ ਭੋਜਨ ਮਿਲਦਾ। ਸੂਰਜ ਨਾ ਹੋਏ ਤਾਂ ਧਰਤੀ ਨਹੀਂ ਹੋ ਸਕਦੀ। ਸੂਰਜ ਦੀ ਗਰਮੀ ਜਿਹੜੀ ਹੈ, ਰੋਸ਼ਨੀ ਕਿਰਨਾਂ, ਉਹਦੇ ਨਾਲ ਦਰਖਤਾਂ ਪੌਦਿਆਂ ਨੂੰ ਭੋਜਨ ਮਿਲਦਾ। ਉਹਦੇ ਸਿਰ ਤੇ ਦੇਖੋ ਸਭ ਕੁਝ ਹੋ ਰਿਹਾ। ਸੂਰਜ ਵੀ ਉਨਾ ਹੀ ਜ਼ਰੂਰੀ ਹੈ, ਚੰਦਰਮਾ ਵੀ। ਜੇ ਇਕੱਲਾ ਸੂਰਜ ਹੋਏ ਧਰਤੀ ਫੂਕ ਦੇਵੇ। ਚੰਦਰਮਾ ਕਈ ਯੋਜਨ ਉੱਪਰ ਹੈ ਸੂਰਜ ਤੋਂ, ਸੂਰਜ ਤੋਂ ਨੀਚੇ, ਸੂਰਜ ਉੱਚੇ ਹੈ, ਚੰਦਰਮਾ ਨੀਚੇ ਹੈ। ਚੰਦਰਮਾ ਤੇ ਦੇਖੋ ਜਾ ਵੀ ਹੈ ਅਮਰੀਕਾ ਵਾਲੇ ਕਈ ਦੇਸ਼ ਜਿੱਥੇ ਚੰਦਰਮਾ ਤੱਕ ਪਹੁੰਚ ਹੈਗੀ ਹੈ, ਸਾਡੀ ਸੂਰਜ ਤੱਕ ਨਹੀਂ ਪਹੁੰਚ ਹੈਗੀ, ਕਿਉਂਕਿ ਸੂਰਜ ਜਿੰਨਾ ਨੇੜੇ ਜਾਵਾਂਗੇ ਫੂਕ ਕੇ ਰੱਖ ਦੇਗਾ, ਫੂਕ ਦਿੰਦਾ, ਇੰਨੀ ਉਹਦੇ ਵਿੱਚ ਅੱਗ ਹੈ ਸੂਰਜ ਦੇ ਵਿੱਚ, ਉਹ ਤਹਿਸ ਨਹਿਸ ਕਰ ਦਿੰਦਾ। ਜਦੋਂ ਦੇਖੋ ਧਰਤੀ ਦੇ ਨੇੜੇ ਆਉਂਦਾ ਸੂਰਜ ਚੱਕਰ ਕੱਟ ਕੇ, ਤਾਂ ਗਰਮੀ ਆ ਜਾਂਦੀ ਨਾ। ਹੁਣ ਗਰਮੀ ਕਿੰਨੀ ਲੱਗਦੀ ਹੈ, ਥੱਲੇ ਚੰਦਰਮਾ ਹੀ ਸੌਖਦਾ ਗਰਮੀ ਨੂੰ। ਜੇ ਚੰਦਰਮਾ ਖਤਮ ਹੋ ਗਿਆ, ਧਰਤੀ ਨਾਲ ਆਪ ਹੀ ਖਤਮ ਹੋ ਜਾਣਾ, ਕਿਉਂਕਿ ਚੰਦਰਮਾ ਠੰਡਾ ਹੈ, ਸੀਤਲ ਹੈ, ਉਹ ਆਪਣੇ ਵਿੱਚ ਠੰਡੀਆਂ ਕਿਰਨਾਂ ਪੈਦਾ ਕਰਦਾ ਜਿਹੜੇ ਕਿ ਗਰਮੀ ਸੂਰਜ ਦੀ ਨੂੰ ਢੱਕਦੀਆਂ ਨੇ, ਰੋਕਦੀਆਂ ਹਨ। ਐਸੀ ਦੇਖੋ ਮਾਲਕ ਦੀ ਧਰਤੀ ਸ੍ਰਿਸ਼ਟੀ ਸੰਸਾਰ ਬਣਾਇਆ ਹੋਇਆ। ਭਗਤ ਜੀ ਕਹਿੰਦੇ, ਪੰਡਤ ਜੀ, ਆਕਾਸ਼ ਦੇ ਨਾਲ ਨਾਲ ਦੇਖੋ ਸੂਰਜ ਚੰਦਰਮਾ ਵੀ ਹਨ। ਸੂਰਜ ਚੰਦ ਕਰੇ ਉਜਿਆਰਾ, ਕਹਿੰਦੇ ਦੇਖੋ ਸਾਨੂੰ ਰੋਸ਼ਨੀ ਦਿੰਦੇ ਹਨ, ਕਿੰਨੀ ਸੋਹਣੀ। ਦਿਨ ਚੜ੍ਹਦਾ, ਜਦੋਂ ਚੱਕਰ ਕੱਟਦਾ, ਚੰਦਰਮਾ ਜਿਹੜਾ ਛੁਪ ਜਾਂਦਾ, ਸੂਰਜ ਦੀਆਂ ਕਿਰਨਾਂ ਬਾਹਰ ਆ ਜਾਂਦੀਆਂ, ਫਿਰ ਦਿਨ ਚੜ੍ਹ ਜਾਂਦਾ, ਅਸੀਂ ਕੰਮਾਂ ਕਾਰਾਂ ਤੇ ਲੱਗ ਜਾਂਦੇ ਹਾਂ। ਕਹਿੰਦੇ ਉਹ ਮਾਲਕ ਦੇ ਪਰ ਦੇਖੋ ਕਿਹਦੇ ਸਹਾਰੇ ਹਨ। ਪੰਡਤ ਜੀ ਉਹਨਾਂ ਨੂੰ ਕਿਹਦਾ ਸਹਾਰਾ ਹੈ? ਕਹਿੰਦੇ ਉਹ ਐਵੇਂ ਥੋੜਾ ਚੱਲ ਰਿਹਾ, ਸੂਰਜ ਵੀ ਐਵੇਂ ਨਹੀਂ ਤੁਰਦਾ, ਚੰਦਰਮਾ ਵੀ ਐਵੇਂ ਨਹੀਂ ਆਉਂਦਾ। ਕਹਿੰਦੇ ਕਰੇ ਉਜਿਆਰਾ, ਪਰ ਉਸ ਪ੍ਰਕਾਸ਼ ਤਾਂ ਦੇ ਰਹੇ ਹਨ, ਪਰ ਉਹ ਹੁਕਮ ਦੇ ਵਿੱਚ ਸਭ ਮੈਂ ਪਸਰਿਆ ਬ੍ਰਹਮ ਪਸਾਰਾ। ਕਹਿੰਦੇ ਸਾਰਾ ਇਹ ਬ੍ਰਹਮ ਦਾ ਭਾਈ ਪਸਾਰਾ ਹੈ, ਇਹ ਬ੍ਰਹਮ ਅਕਾਲ ਪੁਰਖ ਦਾ ਪਸਾਰਾ ਪਸਰਿਆ ਹੋਇਆ ਹੈ। ਕਹੋ ਕਬੀਰ ਜਾਣੇਗਾ ਸੋਈ, ਹਿਰਦੇ ਰਾਮ ਮੁਖ ਰਾਮੈ ਹੋਈ। ਭਗਤ ਜੀ ਕਹਿੰਦੇ ਭਾਈ ਪੰਡਤ ਜੀ, ਪਰ ਜਾਣਦਾ ਕੋਈ ਵਿਰਲਾ ਹੈ। ਕਹੋ ਕਬੀਰ ਜਾਣੇਗਾ ਸੋਈ, ਕਹਿੰਦੇ ਭਾਈ ਉਹੀ ਜਾਣ ਸਕਦਾ ਹੈ। ਹਿਰਦੇ ਰਾਮ, ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਰਾਮ ਪਰੋਇਆ ਪਿਆ, ਜਿਹੜੇ ਹਿਰਦੇ ਵਿੱਚੋਂ ਵੀ, ਮਨ ਦੇ ਵਿੱਚੋਂ ਵੀ ਜਦੋਂ ਯਾਦ ਕਰਦੇ ਹਨ ਤੇ ਮੁਖ ਦੇ ਵਿੱਚੋਂ ਵੀ ਰਾਮ ਕਹਿੰਦੇ ਹਨ। ਇਹ ਨਹੀਂ ਕਿ ਸਰੀਰ ਤੋਂ ਹੀ ਕਹਿੰਦੇ ਆ, ਜਿਵੇਂ ਆਪਾਂ ਸਰੀਰ ਤੋਂ ਕਹਿੰਦੇ ਆ, ਹਿਰਦਾ ਨਹੀਂ ਕਹਿੰਦਾ। ਉੱਥੇ ਗੈਰ ਹੋ ਜਾਂਦੇ ਹਾਂ ਅਸੀਂ, ਪਰ ਗੁਰਮੁਖਾਂ ਦਾ ਮਨ ਵੀ ਆਵਾਜ਼ ਮਾਰਦਾ, ਮਨ ਵੀ ਹਾਜ਼ਰ ਰਹਿੰਦਾ। ਇਹਨੂੰ ਕਹਿੰਦੇ ਹਨ ਸਾਰੇ ਸ਼ਬਦ, ਪਿਛਲਾ ਸ਼ਬਦ ਜਿਹੜਾ ਪੜਿਆ ਨਾ ਮਨ ਬਾਰੇ, ਭਗਤ ਜੀ ਦਾ ਮਨ ਬਾਰੇ ਸੰਬੋਧਨ ਕਰਦੇ ਹਨ। ਇੱਥੇ ਜਵਾਬ ਵੀ ਦਿੰਦੇ ਹਨ, ਕਹਿੰਦੇ ਉਹ ਮਨ ਦੇ ਵਿੱਚੋਂ ਬੋਲਦਾ, ਜਦੋਂ ਮਨ ਜਿਹੜਾ ਉਹ ਬੋਲਦਾ ਰਾਮ, ਫਿਰ ਜਿਹਵਾ ਬੋਲਦੀ ਹੈ ਰਾਮ ਜਾਂ ਵਾਹਿਗੁਰੂ ਲਾ ਲਓ, ਮਨ ਬੋਲਦਾ ਵਾਹਿਗੁਰੂ ਤੇ ਜਿਹਵਾ ਵੀ ਨਾਲ ਬੋਲਦੀ ਹੈ ਵਾਹਿਗੁਰੂ, ਫਿਰ ਦੋਵਾਂ ਪੱਖਾਂ ਤੋਂ ਅਸੀਂ ਹਾਜ਼ਰ ਹਾਂ। ਭਗਤ ਕੀ ਕਹਿੰਦੇ, ਐਵੇਂ ਮਨ ਮਾਰੀਦਾ, ਐਵੇਂ ਮਨ ਜਦੋਂ ਟਿਕ ਜਾਂਦਾ ਹੈ, ਮਰ ਕੇ ਉਹਦੇ ਚਰਨਾਂ ਵਿੱਚ ਟਿਕਿਆ ਰਹਿੰਦਾ, ਫਿਰ ਫੁਰਨਿਆਂ ਪਾਸੋਂ ਮਰ ਜਾਂਦਾ ਉਹ। ਮਾੜੇ ਜਿਹੜੇ ਫੁਰਨੇ ਪੈਦਾ ਕਰਦਾ, ਇੱਛਾਵਾਂ ਪੈਦਾ ਕਰਦਾ, ਉਹਦੇ ਵਿੱਚੋਂ ਮਰ ਕੇ ਉਹ ਸੱਚੇ ਮਾਲਕ ਦੇ ਚਰਨਾਂ ਵਿੱਚ ਹੀ ਟਿਕਿਆ ਰਹਿੰਦਾ। ਉਹਦੀ ਧੂਣੀ ਜਿਹੜੀ ਹੈ ਰਾਮ ਦੀ ਜਾਂ ਵਾਹਿਗੁਰੂ ਦੀ ਬਣੀ ਰਹਿੰਦੀ ਹੈ। ਗੁਰਮੁਖਾਂ ਦੇ ਹਿਰਦੇ ਵਿੱਚ ਉਹੀ ਜਾਣ ਸਕਦੇ ਹਨ। ਤੇ ਜਵਾਬ ਦਿੰਦੇ, ਹਿਰਦੇ ਰਾਮ ਮੁਖ ਰਾਮ ਹੋਏ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਵੀ ਰਾਮ ਹੈ ਤੇ ਜਿਹਵਾ ਤੇ ਵੀ ਮੁਖ ਵਿੱਚ ਵੀ ਰਾਮ ਹੈ, ਉਹੀ ਭਗਤ ਜੀ ਕਹਿੰਦੇ ਜਾਣਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਭਾਈ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।